ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਬਿਲਕੁਲ ਸਕਰੀਨ ਤੇ ਤੁਸੀਂ ਨੀਲੀ ਰਾਵੀ ਦੀ ਜਿਹੜੀ ਇਹ ਮੱਝ ਦੇਖ ਰਹੇ ਹੋ, ਤੀਜਾ ਸੂਆ ਸੂਈ ਹੈ ਦੋਸਤੋ। ਅੱਜ ਤਕਰੀਬਨ 20 ਕੁ ਦਿਨ ਦਾ ਜਿਹੜਾ ਦੋਸਤੋ ਪਲੱਸ ਸਮਾਂ, 20 ਤੋਂ 22 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ ਤੇ 11 ਲੀਟਰ ਜਿਹੜਾ ਦੋਸਤੋ ਬਿਲਕੁਲ ਘਰ ਦਾ ਦੁੱਧ ਹੈ। ਠੀਕ ਹੈ ਜੀ, ਚੁਆਈ ਤੁਸੀਂ ਘਰ ਵਿਜ਼ਿਟ ਕਰਕੇ ਦੋ ਟਾਈਮ ਕਰ ਸਕਦੇ ਜੇ। ਠੀਕ ਹੈ ਜੀ, 11 ਲੀਟਰ ਦੀ ਬਿਲਕੁਲ ਚੁਆਈ ਕਰ ਸਕਦੇ ਜੇ। ਜੇਕਰ ਤੁਸੀਂ ਆਨਲਾਈਨ ਦੋਸਤੋ ਮੰਗਾਉਣੀ ਚਾਹੁੰਦੇ ਹੋ ਤਾਂ 10 ਕਿਲੋ ਤੁਸੀਂ 10 ਲੀਟਰ ਦੀ ਜਿਹੜੀ ਚੁਆਈ ਆ ਉਹ ਮੰਨ ਕੇ ਲੈ ਕੇ ਜਾ ਸਕਦੇ ਜੀ। ਨੀਚੇ ਜਿਹੜਾ ਦੋਸਤੋ ਮੇਲ ਕਾਫ ਆ, ਸੀਲ ਸਾਊ ਪੂਰੀ ਆ। ਠੀਕ ਹੈ ਜੀ, ਨਿਸ਼ਾਨਾਂ ਦੇ ਵਿੱਚ ਆ, ਬਿਲਕੁਲ ਵਾਈਟ ਫੇਸ ਆ। ਓਵਰਆਲ ਮਾਰਕਿੰਗ ਜਿਹੜੀ ਹੈਗੀ ਮਗਰਲੇ ਪੈਰਾਂ ਤੇ ਤੇ ਅਗਲੇ ਪੈਰਾਂ ਤੇ ਜਿਹੜੀ ਮਾਰਕਿੰਗ ਆ ਦੋਸਤੋ, ਹਵਾਨੇ ਤੇ ਮਾਰਕਿੰਗ ਤੁਸੀਂ ਵੇਖ ਸਕਦੇ ਜੇ। ਬਾਕੀ ਬਿਲਕੁਲ ਨਿਖੜਵੇਂ ਥਣ, ਸਪੇਸ ਅੰਤਰ ਪੂਰਾ ਹੈਗਾ ਤੇ ਬਰਾਬਰਤਾ ਪੂਰੀ ਹੈਗੀ ਆ। ਹਵਾਨਾ ਤੁਸੀਂ ਵੇਖ ਕੇ ਬਿਲਕੁਲ ਚੈੱਕ ਕਰੋ। ਨੰਬਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਾਈ ਹੋਰਾਂ ਦੇ ਨਾਲ ਵਧੇਰੇ ਗੱਲਬਾਤ ਜਿਹੜੀ ਹੈਗੀ ਆ ਮੁੱਲ ਦੀ ਉਹ ਕਰ ਸਕਦੇ ਜੀ।